ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਜੀ? ਆਪਾਂ ਵੀ ਠੀਕ ਠਾਕ ਜੀ। ਤੇ ਆਪਾਂ ਰਾਮਪੁਰੇ ਲੈ ਕੇ ਆਏ ਸੀਗੇ ਅੱਜ ਸ਼ਹਿਰੋਂ ਮੂੰਗਫਲੀ ਆਵੇ, ਤੇ ਸੁਖਮਨ ਵੀ ਖਾਈ ਜਾਂਦਾ ਮੂੰਗਫਲੀ ਤੇ ਮੈਂ ਵੀ ਖਾਂਦੀ। ਸਾਡੀ ਫੇਵਰੇਟ ਮੂੰਗਫਲੀ ਆ। ਕਿੰਨੀ ਖਾਣਾ ਹੁੰਦਾ ਮੂੰਗਫਲੀ? ਤੇ ਸਤਿ ਸ੍ਰੀ ਅਕਾਲ ਤਾਂ ਕਰਦੇ ਸਾਰਿਆਂ ਨੂੰ ਹੱਥ ਜੋੜ ਕੇ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ? ਅੱਜ ਸੀਗੀ ਧੁੱਪ, ਧੁੱਪੇ ਬਹਿ ਕੇ ਨਾਲ ਤਾਂ ਮੂੰਗਫਲੀ ਖਾਂਦੇ ਸੀਗੇ, ਨਾਲ ਧੁੱਪ ਸੇਕ ਲਈ। ਅੰਦਰ ਵੜਦੇ ਤਾਂ ਠੰਡ ਲੱਗਦੀ ਆ, ਬਾਹਰ ਬਹਿੰਦੇ ਤਾਂ ਗਰਮੀ ਲੱਗਦੀ ਆ, ਕਿਉਂਕਿ ਧੁੱਪ ਜ਼ਿਆਦਾ ਗਈ ਅੱਜ। ਮੂੰਗਫਲੀ ਖਾ ਲਓ ਜੀ, ਮੂੰਗਫਲੀ ਖਾ ਲਓ, ਮੂੰਗਫਲੀ ਖਾ ਲਓ ਜੀ, ਖਾ ਲਓ ਜੀ ਮੂੰਗਫਲੀ। ਫਿਰ ਆਖੋਗੇ ਤੁਸੀਂ ਖਵਾਈ ਨਹੀਂ ਮੂੰਗਫਲੀ। ਨਹੀਂ, ਸਾਡਾ ਸੁੱਖ ਨਹੀਂ ਰੱਜੂਗਾ ਨਹੀਂ ਜ਼ਿਆਦਾ ਤਾਂ। ਨਮ ਨਮ। ਇਹ ਆਪਣੇ ਮੂੰਹ ਤੇ ਨਹੀਂ ਜਾਂਦੀ। ਅਸੀਂ ਲੀੜੇ ਧੋਈ ਜਾਂਦੇ, ਮਸ਼ੀਨ ਚੱਲੀ ਜਾਂਦੀ ਆ ਤੇ ਮਸ਼ੀਨ ਲਾ ਕੇ ਕੰਮ ਬਾਕੀ ਨਿਬੜ ਗਏ। ਹੁਣ ਆਪਾਂ ਮੂੰਗਫਲੀ ਖਾਣ ਬਹਿ ਗਏ, ਨਾਲ ਲੀੜੇ ਧੋਤੇ ਜਾਣਗੇ ਉਦੋਂ। ਦਿਨ ਛੋਟੇ ਵਾਲੇ ਆ, ਕੀ ਕਰੂ ਬੰਦਾ, ਮਿੰਟ 'ਚ ਟਾਈਮ ਟੱਪ ਜਾਂਦਾ। 12 ਦਾ ਟਾਈਮ ਹੋਇਆ ਪਿਆ ਲੈ, 12 1।
ਅੰਦਰ ਠੰਡ ਲੱਗਦੀ ਆ।
ਅੰਦਰ ਠੰਡ ਲੱਗਦੀ ਹੈ ਇਹਨੂੰ ਤਾਂ। ਤੜਕੇ ਉੱਠਦਿਆਂ ਨੂੰ ਸਵੇਰ ਦਾ ਟੈਨਸ਼ਨ, ਕੰਮ ਕਰਨਾ ਸਵੇਰੇ ਦਾ ਨਿਬੇੜ ਕੇ ਹਟਦੇ, ਆਥਣ ਦੀ ਟੈਨਸ਼ਨ ਹੋ ਜਾਂਦੀ ਕੰਮ ਦੀ। ਬਸ ਆਹੀ ਨਹੀਂ ਨਿਬੜਦੇ ਕੰਮ ਮਸਾਂ ਹੱਥ ਨੇ। ਹੁਣ ਤਾਂ 2 ਮਿੰਟ ਢੂਈ ਵੀ ਨਹੀਂ ਸਿੱਧੀ ਕਰਨ ਦਾ ਟਾਈਮ ਮਿਲਦਾ। ਅੱਗੇ ਤਾਂ 2 ਮਿੰਟ ਗਰਮੀ 'ਚ ਰੈਸਟ ਹੀ ਕਰ ਲੈਂਦਾ ਬੰਦਾ। ਹੋਰ ਬਾਈ, ਠੀਕ ਆ ਤੂੰ? ਮੂੰਗਫਲੀ ਕਿੱਥੋਂ ਲਿਆਂਦੀ ਆ? ਰਾਮਪੁਰੇ ਸ਼ਹਿਰ ਚੋਂ। ਆਪਾਂ ਨੂੰ ਰਾਮਪੁਰਾ ਸ਼ਹਿਰ ਲੱਗਦਾ ਨਾ ਬਈ, ਰਾਮਪੁਰੇ ਸ਼ਹਿਰ ਤੋਂ।
ਇਹ ਵੀ ਰੁੱਤ ਦੇ ਹਿਸਾਬ ਤੇ ਸਵਾਦ ਲੱਗਦੀ ਹੈ। ਗਰਮੀ 'ਚ ਜਮਾਂ ਨਹੀਂ ਵਧੀਆ ਲੱਗਦੀ ਇਹ। ਹੁਣ ਐਂ ਲੱਗਦਾ ਵੀ ਖਾਈ ਜਾਈਏ, ਖਾਈ ਜਾਈਏ, ਇੰਨੀ ਸਵਾਦ ਲੱਗਦੀ। ਚੀਜ਼ ਵੀ ਰੁੱਤ ਦੇ ਹਿਸਾਬ ਤੇ ਵਧੀਆ ਲੱਗਦੀ ਹੈ। ਬੇਰੁੱਤੀ ਜਿਹੀ ਤਾਂ ਇਹ ਵੀ ਨਹੀਂ ਚੰਗੀ ਲੱਗਦੀ ਹੈ। ਰੁੱਤ ਦੀ ਗੱਲ ਸੁਣ ਲਓ ਜੀ, ਆਪਣੇ ਨਾ ਖੇਤ ਕੱਦੂ ਲੱਗੇ ਪਏ ਆ। ਜਦੋਂ ਤਾਂ ਲੋੜ ਸੀਗੀ ਕੱਦੂਆਂ ਦੀ, ਉਦੋਂ ਬੱਲਾਂ 'ਤੇ ਲੱਗੇ ਨਹੀਂ। ਹੁਣ ਕੱਦੂਆਂ ਦੀ ਲੋੜ ਆ ਇੰਨੀ ਗੀ, ਹੁਣ ਕੱਦੂਆਂ 'ਤੇ ਇੰਨੇ ਕੱਦੂ ਲੱਗੇ ਪਏ ਆ, ਹੁਣ ਬੇਰੁੱਤੇ, ਹੁਣ ਉਹ ਵੀ ਖਾਣ ਨੂੰ ਜੀਅ ਨਹੀਂ ਕਰਦਾ। ਇਹ ਵੀ ਰੁੱਤ ਦੇ ਹਿਸਾਬ 'ਤੇ ਚੀਜ਼ਾਂ ਚੰਗੀਆਂ ਲੱਗਦੀਆਂ। ਬੇਰੁੱਤੀ ਦੀ ਚੀਜ਼ ਵੀ ਨਹੀਂ ਸਵਾਦ ਲੱਗਦੀ। ਹੁਣ ਗਾਜਰ, ਮਟਰ ਹੁਣ ਸਵਾਦ ਲੱਗਦੇ ਆ। ਗਰਮੀ 'ਚ ਇਹ ਵੀ ਨਹੀਂ ਚੰਗੇ ਲੱਗਦੇ। ਜਦੋਂ ਥੋੜ੍ਹੀ ਜਿਹੀ ਗਰਮੀ ਜਿਹੀ ਆਉਣ ਲੱਗ ਜਾਂਦੀ ਆ, ਜਾਂਦੀ ਜਾਂਦੀ ਚੀਜ਼ ਇਹ ਵੀ ਸਵਾਦ ਲੱਗਣੋਂ ਹਟ ਜਾਂਦੀ।
ਤੇਰੀ ਨੇ ਹੋ ਜੂਗਾ।
ਹੂੰ।
ਤੇਰੀ ਨੇ ਹੋ ਜੂ।
ਸਰਿਆ ਹੀ ਹਨੇਰਾ ਹੋ ਜੂ, ਇਹਨੂੰ ਵੀ ਪਤਾ ਲਾ। ਖੇਡਣ ਦਾ ਟਾਈਮ ਮਿਲ ਜਾਂਦਾ ਤੈਨੂੰ?
ਹਾਂ।
ਤੂੰ ਕਿਹੜਾ ਨਰਮਾ ਗੁੱਡਣਾ?
ਮੈਂ ਤੇ ਆਇਆ।
ਹੂੰ, ਹਜੇ ਤਾਂ ਵਿਹਲਾ ਗਾ। ਜਦੋਂ ਸਾਡੇ ਜਿੱਡਾ ਹੋ ਗਿਆ ਨਾ, ਫੇਰ ਪਤਾ ਲੱਗੂ ਤੈਨੂੰ।
ਤੇ ਨਹੀਂ ਆਇਆ। ਦੀਦੀ।
ਟੈਨਸ਼ਨਾਂ ਵੱਧ ਜਾਣਗੀਆਂ ਸਾਰੀਆਂ, ਕੰਮਾਂ 'ਚ ਕਬੀਲਦਾਰੀ 'ਚ ਵੜ ਜਾਏਗਾ। ਹੂੰ, ਆਹ ਵੀ ਕੰਮ ਕਰ ਲਾਂ, ਆਹ ਵੀ ਕੰਮ ਕਰ ਲਾਂ, ਫਿਰ ਇਹੀ ਕੰਮ ਹੀ ਨਹੀਂ ਲੋਟ ਆਉਂਦੇ। ਹੁਣ ਤਾਂ ਤੈਨੂੰ ਮੌਜਾਂ ਨੇ ਨਿੱਕਾ ਜਿਹਾ। ਜਿਉਂ ਜਿਉਂ ਵੱਡਾ ਹੋਏ ਜਾਏਗਾ, ਕਬੀਲਦਾਰੀਆਂ ਵਧੀ ਜਾਣਗੀਆਂ ਤੇਰੀਆਂ। ਹੁਣ ਤਾਂ ਮੰਮੀ ਦੇ ਹੱਥ ਦੀ ਚੀਜ਼ ਖਾਨਾ ਹਨਾ, ਫਿਰ ਤੈਨੂੰ ਆਪ ਨੂੰ ਖਾਣੀ ਪਿਆ ਕਰੂਗੀ। ਸਵਾਦ ਲੱਗਦੀ ਮੰਮਾ ਦੇ ਹੱਥ ਦਾ? ਸੱਚੀ?
ਹੂੰ।
ਐਡੇ ਕੁ ਨੂੰ ਵਿਚਾਰੇ ਨੂੰ ਕੀ ਟੈਨਸ਼ਨ ਆ। ਹੂੰ, ਇੱਥੇ ਹੋ ਜਾ। ਲੁੱਕ ਕੇ ਨਹੀਂ ਬਹਿਣਾ, ਸਾਹਮਣੇ ਬਹਿ ਜਾ ਇੱਥੇ।
ਮੈਨੂੰ ਕੀ ਲੈਣਾ?
ਫਿਰ ਮੂੰਗਫਲੀ ਖਵਾਈ ਜਾਣੀ।
ਹਾਂ।